ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਦੋਸਤੋ, ਅੱਜ ਇਸ ਫਾਰਮ ਚੋਂ ਜਰਸੀ ਦਿਖਾਊਂਗਾ, ਬਹੁਤ ਸੋਹਣੀ ਵੱਛੀ, ਹਜੇ ਗੱਭਣ ਆ, ਡੇਟ ਮੁਤਾਬਕ ਉਸ ਸਮੇਂ ਦੀ ਕੱਚੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ ਜਰਸੀ ਵੱਛੀ ਬਾਈ ਜੀ ਹੋਰਾਂ ਦੀ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 10 ਦਿਨ ਦੀ ਕੱਚੀ ਆ। ਦੁੱਧ ਬਾਈ ਜੀ ਹੋਣੇ ਕਹਿੰਦੇ ਵੱਛੀ 17-18 ਕਿਲੋ ਖੁੱਲ੍ਹਾ ਬੜਾ ਆਰਾਮ ਨਾਲ ਚਵਾਜੂ। ਹਾਈਟ ਵਾਈਜ਼ ਵੀ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਵੇਟ ਵਾਲੇ ਪਾਸੋਂ ਵੀ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਸਿੰਗ ਦੋਸਤੋ ਜ਼ਰੂਰ ਹੈਗੇ ਵੱਛੀ ਦੇ, ਵੇਖ ਸਕਦੇ ਆ। ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ ਜਰਸੀ ਆ। ਥਣ ਦੇ ਸਾਈਜ਼ ਮੈਂ ਵੱਛੀ ਦੇ ਨੇੜ ਤੋਂ ਵਿਖਾ ਦਿੰਦਾ ਆ। ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਹਵਾਨਾ ਵੇਖ ਸਕਦੇ ਆ ਬੈਕ ਤੋਂ, ਬਹੁਤ ਸੋਹਣਾ ਕਰਮਾਂ ਵਾਲੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। 9-10 ਦਿਨਾਂ 'ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫੇਰ ਸੂਣਾ। ਮੁੱਲ ਬਾਈ ਨੇ ਰੱਖਿਆ ਹੋਇਆ ਇੱਕ ਨੰਬਰ ਵੱਛੀ ਦਾ 50,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।